ਹਾਂਜੀ ਤੇ ਵੀਰੋ, ਇਟਲੀ ਦੇ ਵਿੱਚ ਇੱਕ ਨਵਾਂ ਕਨੂੰਨ ਲਾਗੂ ਹੋਣ ਲੱਗਾ ਵੇ। ਜਿਹੜਾ ਜਿਹੜਾ ਵੀਰ ਵੀ ਨਵਾਂ ਚੱਲਾ, ਉਹ ਇਸ ਵੀਡੀਓ ਨੂੰ ਜ਼ਰੂਰ ਵੇਖ ਕੇ ਜਾਵੇ। ਇਹ ਕਨੂੰਨ ਜਿਹੜਾ ਹੈ, ਮੋਸਟਲੀ ਉਹਨਾਂ ਵੀਰਾਂ ਦੇ ਉੱਤੇ ਹੀ ਲਾਗੂ ਹੋਏਗਾ ਜਿਹੜੇ ਨਵੇਂ ਇਟਲੀ ਦੇ ਵਿੱਚ ਐਂਟਰੀ ਲੈਣ ਲੱਗੇ ਨੇ, ਲੀਗਲ, ਇਲੀਗਲ ਜਾਂ ਫਿਰ ਕਿਸੇ ਹੋਰ ਯੂਰਪ ਦੇ ਮੁਲਕ ਦੇ ਵਿੱਚ ਨੇ ਤੇ ਉੱਥੋਂ ਇਟਲੀ ਚੱਲੇ ਨੇ। ਇਹ ਕਨੂੰਨ ਮੋਸਟਲੀ ਉਹਨਾਂ ਤੇ ਲਾਗੂ ਹੋਣ ਲੱਗਾ ਵੇ। ਵੀਡੀਓ ਨੂੰ ਐਂਡ ਤੱਕ ਤੱਕੋ, ਚੈਨਲ Teach visa Punjabi ਨੂੰ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਤੇ ਫਾਲੋ ਨਹੀਂ ਕੀਤਾ ਅਜੇ ਤੱਕ ਤੇ ਇੰਸਟਾਗ੍ਰਾਮ the ID the link ਥੱਲੇ ਡਿਸਕ੍ਰਿਪਸ਼ਨ ਦੇ ਵਿੱਚ, ਇੰਸਟਾਗ੍ਰਾਮ the ID ਤੇ ਫਾਲੋ ਕਰ ਸਕਦੇ ਹੋ। ਹਰ ਇੱਕ ਸਵਾਲ ਦਾ ਜਵਾਬ ਇੰਸਟਾਗ੍ਰਾਮ ਦੇ ਉੱਤੇ ਤੁਹਾਨੂੰ ਲੱਭ ਜਾਵੇਗਾ। ਲਓ ਜੀ ਵੀਰੋ, ਗੱਲ ਕਰਨੇ ਆਂ ਇਟਲੀ ਤੋਂ ਆਈਆਂ ਕੁਛ ਨਵੀਆਂ ਅਪਡੇਟਸ ਦੀ, ਤੇ ਜਿਹੜਾ ਕਿ ਕਨੂੰਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਉਹਨਾਂ ਵੀਰਾਂ ਵਾਸਤੇ ਜਿਹੜੇ ਇਟਲੀ ਪਹਿਲੀ ਵਾਰੀ ਐਂਟਰ ਹੋਣ ਲੱਗੇ ਨੇ, ਜਿਨ੍ਹਾਂ ਦੇ ਪਾਸਪੋਰਟ ਦੇ ਉੱਤੇ ਇਟਲੀ ਦਾ ਵੀਜ਼ਾ ਪਹਿਲੀ ਵਾਰੀ ਲੱਗਾ ਹੋਵੇ। ਇਹ ਕਨੂੰਨ ਉਹਨਾਂ ਵਾਸਤੇ ਵੇ। ਵੀਰੋ, ਤੁਸੀਂ ਇਟਲੀ ਆਉਂਦੇ ਹੋ, ਇਟਲੀ ਐਂਟਰੀ ਲੈਂਦੇ ਹੋ, ਇਟਲੀ ਦੇ ਕਿਸੇ ਵੀ ਏਅਰਪੋਰਟ ਦੇ ਉੱਤੇ ਤੁਸੀਂ ਐਂਟਰੀ ਲੈਂਦੇ ਹੋ ਜਾਂ ਫਿਰ ਯੂਰਪ ਦੇ ਕਿਸੇ ਵੀ ਏਅਰਪੋਰਟ ਦੇ ਉੱਤੇ ਐਂਟਰੀ ਲੈਂਦੇ ਹੋ, ਤੁਹਾਨੂੰ ਪਤਾ ਵੇ ਕਿ ਯੂਰਪ ਜਿਹੜਾ ਹੈ ਜਾਂ ਅਮਰੀਕਾ, ਕੈਨੇਡਾ, ਇਹ ਰੱਖਦਾ ਵੇ, ਹੱਕ ਰੱਖਦਾ ਵੇ ਜਾਂ ਫਿਰ ਉਹਨਾਂ ਦਾ ਇੱਕ ਕਨੂੰਨ ਹੈ ਕਿ ਤੁਹਾਨੂੰ ਉਹ ਡਿਪੋਰਟ ਕਰ ਸਕਦੇ ਨੇ। ਬਗੈਰ ਕਿਸੇ ਰੀਜ਼ਨ ਤੋਂ ਵੀ ਉਹ ਤੁਹਾਨੂੰ ਡਿਪੋਰਟ ਕਰ ਸਕਦੇ ਨੇ। ਤੁਹਾਡੇ ਤੇ ਮਾੜਾ ਮੋਟਾ ਵੀ ਸ਼ੱਕ ਏ ਤੇ ਉਹ ਜਿਹੜਾ ਸਿਕਿਉਰਿਟੀ ਆਫੀਸਰ ਹੈ, ਇਮੀਗ੍ਰੇਸ਼ਨ ਆਫੀਸਰ ਹੈ, ਉਹ ਤੁਹਾਨੂੰ ਡਿਪੋਰਟ ਕਰ ਸਕਦਾ ਵੇ। ਇਹ ਤੁਹਾਨੂੰ ਵੀ ਪਤਾ ਵੇ। ਹੁਣ ਵੀਰੋ, ਜਿਹੜਾ ਨਵਾਂ ਕਨੂੰਨ ਲਾਗੂ ਹੋਇਆ ਵੇ, ਉਹਦੇ ਵਿੱਚ ਇਹ ਵੀ ਏ ਕਿ ਤੁਹਾਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਹੈ, ਨਾਲ ਦੀ ਨਾਲ ਜੁਰਮਾਨਾ ਵੀ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਸਭ ਨਾਲੋਂ ਵੱਡੀ ਗੱਲ ਇਹ ਵੇ ਕਿ ਤੁਹਾਨੂੰ ਬੈਨ ਵੀ ਕੀਤਾ ਜਾ ਸਕਦਾ ਹੈ। 5 ਸਾਲਾਂ ਤੋਂ ਲੈ ਕੇ ਤੇ 10 ਸਾਲਾਂ ਤੱਕ ਤੁਹਾਨੂੰ ਬੈਨ ਵੀ ਕੀਤਾ ਜਾ ਸਕਦਾ ਹੈ। ਜੇ ਤੁਸੀਂ ਜਾਅਲੀ ਪੇਪਰਾਂ ਦੇ ਉੱਤੇ ਆਉਂਦੇ ਹੋ, ਤੁਹਾਡੇ ਕੋਲ ਕੋਈ ਚੀਜ਼ ਫੜੀ ਜਾਂਦੀ ਏ, ਕੋਈ ਸਮਗਲਿੰਗ ਸਮੁਗਲਿੰਗ ਕਰਦੇ ਫੜੇ ਜਾਂਦੇ ਹੋ ਜਾਂ ਫਿਰ ਹੋਰ ਕੋਈ ਵੀ ਐਸੀ ਜਿਹੜੀ ਕਿ ਇਲੀਗਲ ਐਕਟੀਵਿਟੀ ਦੇ ਤੁਸੀਂ ਵਿੱਚ ਪਾਏ ਜਾਂਦੇ ਹੋ, ਤੇ ਵੀਰੋ, ਤੁਹਾਨੂੰ ਜਿਹੜਾ ਨਾ ਉਹ 5 ਸਾਲਾਂ, 10 ਸਾਲਾਂ ਜਾਂ ਫਿਰ ਲਾਈਫ ਟਾਈਮ ਵਾਸਤੇ ਇਟਲੀ ਇਮੀਗ੍ਰੇਸ਼ਨ ਡਿਪਾਰਟਮੈਂਟ ਡਿਪੋਰਟ ਕਰ ਸਕਦਾ ਵੇ। ਤੇ ਇੱਕ ਵਾਰੀ ਬੰਦਾ ਡਿਪੋਰਟ ਹੋ ਗਿਆ ਯੂਰਪ ਦੇ ਵਿੱਚ ਤੇ ਬਾਅਦੋਂ ਐਂਟਰੀ ਲੈਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੁੰਦਾ ਵੇ। ਤੇ ਇਸੇ ਲਈ ਤੁਸੀਂ ਕਿਸੇ ਵੀ ਵੀਜ਼ੇ ਦੇ ਉੱਤੇ ਇਟਲੀ ਚੱਲੇ ਹੋ, ਇਟਲੀ ਆਉਣ ਲੱਗੇ ਹੋ, ਤੇ ਇਹ ਜ਼ਰਾ ਚੰਗੀ ਤਰ੍ਹਾਂ ਆਪਣੇ ਕਾਗਜ਼ ਪੱਤਰ ਚੈੱਕ ਕਰੋ, ਆਪਣਾ ਸਮਾਨ ਵਗੈਰਾ ਚੈੱਕ ਕਰੋ, ਤਾਂ ਕਿ ਇਟਲੀ ਏਅਰਪੋਰਟ ਦੇ ਉੱਤੇ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ। ਤੇ ਇਹ ਤੁਸੀਂ ਮੇਰੀਆਂ ਗੱਲਾਂ ਜੇ ਆਪਣੇ ਜ਼ਿਹਨ ਦੇ ਵਿੱਚ ਰੱਖਦੇ ਹੋ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਵੇਗਾ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਇਸ ਚੈਨਲ Teach visa Punjabi ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ the ID the link ਥੱਲੇ ਡਿਸਕ੍ਰਿਪਸ਼ਨ ਦੇ ਵਿੱਚ, ਜ਼ਰੂਰ ਫਾਲੋ ਕਰ ਲਿਓ। ਮਿਲਨੇ ਆਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ।